ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਤੁਸੀਂ ਇੱਕ ਫੈਸਲਾ ਕੀਤਾ ਕਿ ਪੰਜਾਬ ਸਰਕਾਰ ਦਾ ਜਿਹੜਾ ਸੈਸ਼ਨ ਹੈ, ਉਹ ਪੰਜਾਬ ਵਿਧਾਨ ਸਭਾ ਚੰਡੀਗੜ੍ਹ ਦੀ ਬਜਾਏ 24 ਨਵੰਬਰ ਨੂੰ ਜਿਹੜੀ ਤੁਸੀਂ ਤਜਵੀਜ਼ ਬਣਾਈ ਹੈ ਕਿ ਇਹ ਜਿਹੜਾ ਸੈਸ਼ਨ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਬਾਬਾ ਜੀਵਨ ਸਿੰਘ ਯਾਦਗਾਰੀ ਪਾਰਕ ਦੇ ਵਿੱਚ ਤੁਸੀਂ ਇਹ ਮਨਾਉਣਾ ਹੈ। ਮੈਨੂੰ ਲੱਗਦਾ ਹੈ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਕਦੋਂ ਤੱਕ ਬੁੱਧੂ ਬਣਾਓਗੇ? ਮੈਨੂੰ ਇਸ ਗੱਲ ਦਾ ਜਵਾਬ ਦਿਓ। ਤੁਸੀਂ ਕਿੰਨਾ ਚਿਰ ਤੁਸੀਂ ਸਿਆਸਤ ਕਰਕੇ ਹਰ ਮੁੱਦੇ ਦੇ ਉੱਤੇ, ਹਰ ਗੱਲ ਦੇ ਉੱਤੇ, ਹਰ ਇਸ਼ੂ ਦੇ ਉੱਤੇ ਤੁਸੀਂ ਸਿਰਫ ਤੇ ਸਿਰਫ ਵੋਟਾਂ ਬਟੋਰਨ ਦਾ ਕੰਮ ਕਰਦੇ ਆ। ਮੈਂ ਤੁਹਾਨੂੰ ਦੱਸਦਾ, ਤੁਸੀਂ ਜਿਹੜਾ ਇਹ ਸੈਸ਼ਨ ਪੰਜਾਬ ਵਿਧਾਨ ਸਭਾ ਦੀ ਬਾਡੀ ਤੋਂ, ਉਸ ਦੀ ਚਾਰ ਦੀਵਾਰੀ ਤੋਂ ਬਾਹਰ ਕਰਨ ਦਾ ਜਿਹੜਾ ਤੁਸੀਂ ਅਨੰਦਪੁਰ ਸਾਹਿਬ ਫੈਸਲਾ ਕੀਤਾ, ਮੈਨੂੰ ਇਸ ਗੱਲ ਦਾ ਵੀ ਇਲਮ ਹੈ ਕਿ ਤੁਸੀਂ 5 ਤਰੀਕ ਨੂੰ ਜਿਹੜਾ ਉਸ ਪਾਰਕ ਦਾ, ਜਿਹੜਾ ਬਾਬਾ ਜੀਵਨ ਸਿੰਘ ਯਾਦਗਾਰੀ ਪਾਰਕ ਹੈ, ਉਸ ਦਾ ਤੁਸੀਂ ਉਦਘਾਟਨ ਕਰਨਾ ਹੈ। ਉਸ ਤੋਂ ਬਾਅਦ ਉਸੇ ਪਾਰਕ ਦੇ ਵਿੱਚ ਤੁਸੀਂ 24 ਨਵੰਬਰ ਨੂੰ ਜਿਹੜਾ ਉਹ ਇਜਲਾਸ ਕਰਨਾ ਹੈ, ਉਹ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਕਰਨਾ ਹੈ। ਪਰ ਮੈਂ ਤੁਹਾਨੂੰ ਗੱਲ ਦੱਸਾਂ, ਇਹ ਤੁਹਾਡੇ ਇਹ ਜਿਹੜੇ ਸ਼ਬਦ ਹੈ, ਇਹ ਜੇ ਤੁਹਾਡੀ ਬੋਲਬਾਣੀ ਹੈ, ਇਹ ਤੁਹਾਡੇ ਕੱਦ ਦੇ ਮੁਤਾਬਕ ਸਹੀ ਨਹੀਂ ਹੈ। ਇਹ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਦੇ ਉਲਟ ਹੈ। ਉਹ ਮੈਂ ਤੁਹਾਨੂੰ ਦੱਸਦਾ ਕਿਉਂ ਉਲਟ ਹੈ। ਕਿਉਂਕਿ ਸ਼ਹੀਦ ਭਾਈ ਜੀਵਨ ਸਿੰਘ ਕੌਣ ਸੀ? ਜਿਸ ਨੇ ਪੰਜਾਬੀਆਂ ਦੀ, ਮਨੁੱਖਤਾ ਦੀ, ਲੋਕਾਂ ਦੀ, ਆਵਾਮ ਦੀ ਜ਼ਿੰਦਗੀ ਬਚਾਉਣ ਵਾਸਤੇ, ਲੋਕਾਂ ਦੇ ਸਿਧਾਂਤ ਬਚਾਉਣ ਵਾਸਤੇ ਜਿਹੜੀ ਦਿੱਲੀ ਦੇ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਸੀ, ਉਹਨਾਂ ਦਾ ਸੀਸ ਕਰੀਬ ਕਰੀਬ 325 ਕਿਲੋਮੀਟਰ ਦਾ ਔਖਾ ਵਿਖੜਾ ਪੈਂਡਾ ਤੈਅ ਕਰਕੇ, ਜਿੱਥੇ ਪੈਰ ਪੈਰ ਦੇ ਉੱਤੇ ਜਿਹੜਾ ਮੁਗਲ ਹਕੂਮਤ ਨੇ ਪਹਿਰਾ ਲੱਗਿਆ ਹੋਇਆ ਸੀ, ਉੱਥੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਉਹ ਦਿੱਲੀ ਆਏ ਸੀ। ਉਹ ਕੌਣ ਸੀ? ਸ਼ਹੀਦ ਬਾਬਾ ਜੀਵਨ ਸਿੰਘ ਜੀ। ਤੇ ਉਹਨਾਂ ਦੀ ਕੁਰਬਾਨੀ ਹੈ ਸਮਾਜ ਲਈ, ਦੇਸ਼ ਲਈ, ਲੋਕਾਂ ਲਈ, ਮਨੁੱਖਤਾ ਲਈ। ਪਰ ਤੁਸੀਂ ਉਹਨਾਂ ਦੀ ਯਾਦ ਦੇ ਵਿੱਚ ਬਣਾਏ ਹੋਏ ਉਸ ਪਾਰਕ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਤੁਸੀਂ ਸੱਦ ਕੇ ਤੁਸੀਂ ਉੱਥੇ ਪਤਾ ਕੀ ਕਰਨਾ? ਤੁਸੀਂ ਛੁਰਲੀਆਂ ਛੱਡਣੀਆਂ, ਤੁਸੀਂ ਟਿੱਚਰਾਂ ਕਰਨੀਆਂ, ਤੁਸੀਂ ਮਸ਼ਕਰੀਆਂ ਕਰਨੀਆਂ, ਤੁਸੀਂ ਮਜ਼ਾਕ ਕਰਨਾ, ਤੁਸੀਂ ਚੁਟਕਲੇ ਸੁਣਾਉਣੇ ਆ। ਇਹਦਾ ਮਤਲਬ ਇਹ ਹੋਇਆ ਕਿ ਜਿੱਥੇ ਤੁਸੀਂ ਇਸ ਸਮਾਜ ਨਾਲ ਜੁੜੇ ਹੋਏ ਲੋਕਾਂ ਨੂੰ ਕੈਸ਼ ਕਰਨ ਦੀ ਚਾਹਤ ਰੱਖਦੇ ਆਪਣੇ ਦਿਲ ਦੇ ਵਿੱਚ, ਉੱਥੇ ਤੁਸੀਂ ਉਸ ਦੀ ਆੜ ਦੇ ਵਿੱਚ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਵੀ ਯਤਨ ਕਰੋਗੇ। ਮੁੱਖ ਮੰਤਰੀ ਸਾਹਿਬ, ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਲੋਕਾਂ ਦੇ ਉੱਤੇ ਰਹਿਮ ਕਰੋ, ਇਸ ਸਾਡੀ ਧਾਰਮਿਕ ਆਸਥਾ ਦੇ ਉੱਤੇ ਰਹਿਮ ਕਰੋ, ਕਿਉਂਕਿ ਤੁਸੀਂ ਉੱਥੇ ਕੋਈ ਧਾਰਮਿਕ ਗੱਲ ਤਾਂ ਕਰਨੀ ਨਹੀਂ। ਇਹ ਜਿਹੜਾ ਬੀਤਿਆ ਸਮਾਂ ਹੈ, ਅਤੀਤ ਹੈ, ਇਸ ਗੱਲ ਦਾ ਗਵਾਹ ਹੈ। ਨਾ ਤਾਂ ਤੁਹਾਨੂੰ ਗੁਰਬਾਣੀ ਦਾ ਕੋਈ ਚੱਜ ਹੈ, ਨਾ ਤੁਹਾਨੂੰ ਗੁਰਬਾਣੀ ਪੜ੍ਹਨੀ ਆਉਂਦੀ ਹੈ, ਨਾ ਤੁਹਾਨੂੰ ਬੋਲਣੀ ਆਉਂਦੀ ਹੈ, ਨਾ ਤੁਹਾਨੂੰ ਸਿੱਖ ਸਿਧਾਂਤਾਂ ਬਾਰੇ ਪਤਾ, ਨਾ ਤੁਹਾਨੂੰ ਸਿੱਖ ਅਸੂਲਾਂ ਬਾਰੇ ਪਤਾ, ਨਾ ਸਾਡੇ ਜਿਹੜੇ ਸ਼ਹੀਦ ਪੀਰ ਪੈਗੰਬਰ ਹੈ, ਨਾ ਉਹਨਾਂ ਦਾ ਤੁਹਾਨੂੰ ਇਤਿਹਾਸ ਪਤਾ ਹੈ। ਤੁਸੀਂ ਤੇ ਸਿਰਫ ਕਰਨਾ ਕੀ ਹੁੰਦਾ? ਤੁਸੀਂ ਸਿਰਫ ਲੋਕਾਂ ਨੂੰ ਟਿੱਚਰਾਂ ਕਰਨੀਆਂ, ਮਸ਼ਕਰੀਆਂ ਕਰਨੀਆਂ, ਲੋਕਾਂ ਨੂੰ ਮਜ਼ਾਕ ਕਰਨਾ, ਚੁਟਕਲੇ ਸੁਣਾਉਣੇ, ਲੋਕਾਂ ਦਾ ਮਨੋਰੰਜਨ ਕਰਨਾ। ਸੋ ਕਿਤੇ ਨਾ ਕਿਤੇ ਤੁਸੀਂ ਧਾਰਮਿਕ ਆਸਥਾ ਨੂੰ ਲੋਕਾਂ ਦੇ ਨੂੰ ਢਾਹ ਲਾਉਣ ਦਾ ਕੰਮ ਕਰ ਰਿਹਾ। ਮੈਂ ਤੁਹਾਡੇ ਇਸ ਚੈਨਲ ਦੇ ਜ਼ਰੀਏ ਤੁਹਾਡੇ ਕੋਲੋਂ ਮੰਗ ਕਰੂੰਗਾ ਕਿ ਰਹਿਮ ਕਰੋ, ਰਹਿਮ ਕਰੋ। ਤੁਸੀਂ ਲੋਕਾਂ ਦਾ ਬੇੜਾ ਗਰਕ ਪਿਛਲੇ 3.75 ਸਾਲ ਦੇ ਵਿੱਚ ਕਰਤਾ। ਹੁਣ ਸਾਡੀ ਧਾਰਮਿਕ ਆਸਥਾ ਦੇ ਉੱਤੇ ਤੁਸੀਂ ਜਿਹੜਾ ਡਾਕਾ ਮਾਰਨ ਦਾ ਯਤਨ ਨਾ ਕਰੋ, ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਬਾਰ-ਬਾਰ ਭੜਕਾਉਣ ਦਾ ਯਤਨ ਨਾ ਕਰੋ। ਇਸ ਗੱਲ ਦੀ ਅਰਜ਼ੋਈ ਹੈ। ਇਹ ਆਪਣਾ ਜਿਹੜੀ ਤਜਵੀਜ਼ ਸ਼ੁਦਾ ਤੁਸੀਂ ਅਨੰਦਪੁਰ ਸਾਹਿਬ 24 ਨਵੰਬਰ ਨੂੰ ਜਿਹੜਾ ਇਜਲਾਸ ਕਰਨ ਜਾ ਰਿਹਾ ਹੈ, ਕਿਰਪਾ ਕਰਕੇ ਇਹਨੂੰ ਪੁਨਰ ਵਿਚਾਰ ਕਰਕੇ ਉਹ ਆਪਣਾ ਫੈਸਲਾ ਰੱਦ ਕਰੋ। ਆਪਣਾ ਉੱਥੇ ਜਾਓ ਜਿੱਥੇ ਤੁਸੀਂ ਜਾ ਕੇ ਬਾਗੀਆਂ ਪਾਉਂਦੇ ਹੋ, ਜਿੱਥੇ ਤੁਸੀਂ ਇੱਕ ਦੂਸਰੇ ਨੂੰ ਗਾਲੀ ਗਲੋਚ ਕਰਦੇ ਆ, ਤੁਸੀਂ ਉੱਥੇ ਵੀ ਆਹੀ ਸਹੁੰ ਉਡਾਉਣੀ ਹੈ ਤੁਸੀਂ ਜਾ ਕੇ ਅਨੰਦਪੁਰ ਸਾਹਿਬ ਦੇ ਵਿੱਚ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਆਪਣੀ ਤਜਵੀਜ਼ ਦੇ ਉੱਤੇ ਇਹਨੂੰ ਰੱਦ ਕਰਨ ਦੀ ਤੁਰੰਤ ਕਿਰਪਾ ਕਰੋ ਤੇ ਸਾਡੇ ਉੱਤੇ ਰਹਿਮ ਕਰੋ। ਬਹੁਤ ਬਹੁਤ ਮਿਹਰਬਾਨੀ। Thank you.